ਆ ਬੰਦਾ ਜਿਹੜਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਚੰਦ ਦਾ ਸਭ ਤੋਂ ਵੱਡਾ ਮਾਲਕ ਆ। ਇਹਨੇ ਚੰਦ ਉੱਤੇ ਵੀਹ ਕਰੋੜ ਕਿੱਲੇ ਜ਼ਮੀਨ ਖਰੀਦੀ ਹੋਈ ਆ ਤੇ ਹੁਣ ਜਿਹੜੇ ਬਾਕੀ ਬਚੇ ਹੋਏ ਪਲੈਨਟ ਨੇ ਚੰਦ ਤੋਂ ਇਲਾਵਾ, ਜਿਵੇਂ ਕਿ ਮਾਰਸ, ਜੁਪੀਟਰ ਤੇ ਹੋਰ ਬਾਕੀ ਜਿਹੜੇ ਨੌ ਦੇ ਨੌ ਪਲੈਨਟ ਨੇ, ਉਹਨਾਂ ਸਾਰਿਆਂ ਨੂੰ ਖਰੀਦਣ ਦੀ ਤਿਆਰੀ 'ਚ ਆ। ਤੇ ਸਾਰਿਆਂ ਨਾਲੋਂ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਇਹਨੇ ਜਿਹੜੀ ਚੰਦ ਤੇ ਜ਼ਮੀਨ ਖਰੀਦੀ ਆ, ਉਹ ਸਿਰਫ ਜ਼ੀਰੋ ਰੁਪਏ 'ਚ ਖਰੀਦੀ ਆ। ਮਤਲਬ ਕਿ ਇਹ ਫ੍ਰੀ 'ਚ ਹੀ ਚੰਦ ਦਾ ਮਾਲਕ ਬਣ ਗਿਆ ਤੇ ਹੁਣ ਬਾਕੀ ਲੋਕਾਂ ਨੂੰ ਇਹ ਚੰਦ ਤੇ ਜ਼ਮੀਨ ਵੇਚ ਵੀ ਰਿਹਾ। ਇਹ ਬੰਦਾ ਕੌਣ ਆ ਤੇ ਇਹਨੇ ਚੰਦ ਤੇ ਇੰਨੀ ਸਾਰੀ ਪ੍ਰਾਪਰਟੀ ਉਹ ਵੀ ਫ੍ਰੀ 'ਚ ਕਿਵੇਂ ਖਰੀਦ ਲਈ ਤੇ ਹੁਣ ਤੱਕ ਇਹ ਕਿੰਨੇ ਲੋਕਾਂ ਨੂੰ ਪ੍ਰਾਪਰਟੀ ਵੇਚ ਚੁੱਕਿਆ ਤੇ ਕਿੰਨੇ ਰੇਟ ਤੇ ਵੇਚਦਾ? ਜੇ ਤੁਸੀਂ ਵੀ ਇਹ ਸਾਰਾ ਕੁਝ ਜਾਣਨ ਲਈ ਐਕਸਾਈਟਿਡ ਹੋ ਤਾਂ ਹਾਲੀ ਵੀਡੀਓ ਨੂੰ ਲਾਸਟ ਤੱਕ ਦੇਖ ਸਕਦੇ ਹੋ। ਇਸ ਬੰਦੇ ਦਾ ਨਾਮ ਆ ਕ੍ਰਿਸ ਲਮਾਰ ਤੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਈਸਟ ਕੋਸਟ 'ਚ ਰਹਿੰਦਾ ਵਾ। ਇਹ ਆਪਣੇ ਆਪ ਨੂੰ ਲੂਨਰ ਐਮਬੈਸੀ ਦਾ ਪ੍ਰੈਜ਼ੀਡੈਂਟ ਮੰਨਦਾ ਵਾ ਤੇ ਮੈਨੂੰ ਪਤਾ ਤੁਹਾਡੇ ਚੋਂ ਕਾਫੀ ਜਣਿਆਂ ਨੂੰ ਇਹ ਮਜ਼ਾਕ ਲੱਗਦਾ ਹੋਣਾ, ਪਰ ਬਾਈ ਇਹ ਮਜ਼ਾਕ ਨਹੀਂ, ਕਿਉਂਕਿ ਕ੍ਰਿਸ ਤੇ ਉਹਦਾ ਡੈਡੀ ਪਿਛਲੇ ਚੁਤਾਲੀ ਸਾਲਾਂ ਤੋਂ ਮੂਨ ਤੇ ਪ੍ਰਾਪਰਟੀ ਵੇਚਦੇ ਆ ਰਹੇ ਆ। ਕਾਫੀ ਸਾਲ ਪਹਿਲਾਂ ਕ੍ਰਿਸ ਦਾ ਡੈਡੀ ਬਹੁਤ ਸਾਰੀ real estate ਖਰੀਦਣਾ ਚਾਹੁੰਦਾ ਸੀ, ਪਰ ਉਹਦੇ ਕੋਲ ਇੰਨੇ ਪੈਸੇ ਹੈ ਨਹੀਂ ਸੀ ਤੇ ਉਦੋਂ ਹਜੇ ਆਰ ਈ ਆਈ ਟੀਸ ਵੀ ਨਹੀਂ ਲਾਂਚ ਹੋਈਆਂ ਸੀ। ਜੇ ਤੁਹਾਨੂੰ ਆਰ ਈ ਆਈ ਟੀਸ ਬਾਰੇ ਨਹੀਂ ਪਤਾ ਤਾਂ ਪਹਿਲਾਂ ਮੈਂ ਉਹਦੇ ਬਾਰੇ ਮੋਟਾ-ਮੋਟਾ ਦੱਸ ਦਿੰਦਾ। ਆਰ ਈ ਆਈ ਟੀਸ ਇੱਕ ਤਰ੍ਹਾਂ ਦੇ ਸਟਾਕ ਹੁੰਦੇ ਆ ਉਹਨਾਂ ਕੰਪਨੀਆਂ ਦੇ ਜੋ ਕਿ real estate ਨੂੰ ਓਨ ਕਰਦੀਆਂ ਤੇ ਅੱਗੇ ਵੇਚਦੀਆਂ ਤੇ ਰੈਂਟ ਤੇ ਚੜਾਉਂਦੀਆਂ ਨੇ। ਤੇ ਇਹਨਾਂ ਦੇ ਸਟਾਕ ਆ ਜਿਹੜੇ ਸਟਾਕ ਐਕਸਚੇਂਜ ਤੇ ਲਿਸਟਡ ਹੁੰਦੇ ਆ। ਤੁਸੀਂ ਕਿਸੇ ਵੀ ਸਟਾਕ ਐਕਸਚੇਂਜ ਤੇ ਜਾ ਕੇ ਇਹਨਾਂ ਨੂੰ ਖਰੀਦ ਸਕਦੇ ਹੋ, ਉਹ ਵੀ ਸਿਰਫ ਪੰਜ ਸੌ ਰੁਪਏ ਦੇ ਨਾਲ। ਤੇ ਉਸ ਤੋਂ ਬਾਅਦ ਜਿਹੜੀ ਵੀ ਕੰਪਨੀ ਦਾ ਤੁਸੀਂ ਸਟਾਕ ਖਰੀਦਿਆ ਹੋਊ ਤੇ ਉਹ ਕੰਪਨੀ ਜਿਹੜੀ ਵੀ ਪ੍ਰਾਪਰਟੀ ਓਨ ਕਰਦੀ ਹੋਊ ਤੇ ਉਹਦੀ ਇਨਕਮ ਦਾ ਓਨਾ ਹਿੱਸਾ ਤੁਹਾਨੂੰ ਮਿਲ ਜੂਗਾ ਜਿੰਨੇ ਦੇ ਤੁਸੀਂ ਸ਼ੇਅਰ ਖਰੀਦੇ ਹੋਣਗੇ। ਬਾਕੀ ਜੇ ਤੁਸੀਂ ਇਹਦੇ ਤੇ ਫੁੱਲ ਵੀਡੀਓ ਚਾਹੁੰਦੇ ਹੋ ਵੀ ਕਿਹੜੀ ਕੰਪਨੀ ਦੇ ਸਟਾਕ ਵਧੀਆ ਨੇ ਤੇ ਤੁਸੀਂ ਇਹਨੂੰ ਕਿਵੇਂ ਕਿਵੇਂ ਖਰੀਦ ਸਕਦੇ ਹੋ, ਸਾਰਾ ਕੁਝ ਸਮਝਣਾ, ਤਾਂ ਕਮੈਂਟਾਂ 'ਚ ਆਰ ਈ ਆਈ ਟੀਸ ਲਿਖ ਦਿਓ, ਫਿਰ ਮੈਂ ਇਹਦੇ ਤੇ ਫੁੱਲ ਵੀਡੀਓ ਵੀ ਬਣਾ ਦੂੰਗਾ। ਹੁਣ ਆਪਾਂ ਵਾਪਸ ਆਉਂਦੇ ਹਾਂ ਆਹ ਚੰਦ ਦੇ ਮਾਲਕ ਤੇ। ਤੇ ਆਪਾਂ ਗੱਲ ਕਰ ਰਹੇ ਸੀਗੇ ਉਹਦੇ ਡੈਡੀ ਦੀ, ਕ੍ਰਿਸ ਦੇ ਡੈਡੀ ਦੀ, ਵੀ ਉਹਦੇ ਕੋਲ real estate ਖਰੀਦਣ ਦੇ ਪੈਸੇ ਹੈ ਨਹੀਂ ਸੀ। ਤੇ ਇੱਕ ਰਾਤ ਨੂੰ ਉਹ ਹੈ ਨਾ ਚੰਦ ਵੱਲ ਦੇਖ ਰਿਹਾ ਸੀ ਤੇ ਉਹਨੂੰ ਚੰਦ ਨਹੀਂ ਦਿਖਿਆ ਸਿਰਫ, ਉਹਨੂੰ ਚੰਦ ਦੇ ਨਾਲ ਨਾਲ ਦਿਖਿਆ ਇੱਕ real estate ਬਿਜ਼ਨਸ ਆਈਡੀਆ। ਉਹਨੇ ਛੋਟੇ ਹੁੰਦੇ ਕਾਲਜ 'ਚ ਕਿਸੇ ਪੋਲੀਟੀਕਲ ਸਾਇੰਸ ਦੇ ਕੋਰਸ 'ਚ ਉੱਨੀ ਸੌ ਸਤਾਹਠ ਆਊਟਰ ਸਪੇਸ ਟਰੀਟੀ ਬਾਰੇ ਪੜ੍ਹਿਆ ਸੀ ਤੇ ਉਹਦੇ 'ਚ ਲਿਖਿਆ ਸੀ ਵੀ ਕਿਸੇ ਵੀ ਗੌਰਮੈਂਟ ਜਾਂ ਸੋਵਰਨ ਕੋਲੇ ਕੋਈ ਵੀ ਹੱਕ ਨਹੀਂ ਹੈਗਾ ਕਿਸੇ ਵੀ ਸੋਲਰ ਸਿਸਟਮ ਦੇ ਪਲੈਨਟ ਦੇ ਉੱਤੇ। ਤੇ ਉਹ ਵਾਲੇ ਯੂ ਐਨ ਰੈਜ਼ੋਲੂਸ਼ਨ ਉੱਤੇ ਆਲਮੋਸਟ ਦੁਨੀਆ ਦੀਆਂ ਸਾਰੀਆਂ ਕੰਪਨੀਆਂ ਵੱਲੋਂ ਸਾਈਨ ਵੀ ਕੀਤੇ ਹੋਏ ਆ। ਤੇ ਕ੍ਰਿਸ ਦੇ ਡੈਡੀ ਦਾ ਕਹਿਣਾ ਸੀਗਾ ਵੀ ਉਹ ਵਾਲੇ ਯੂ ਐਨ ਰੈਜ਼ੋਲੂਸ਼ਨ 'ਚ ਉਹਨਾਂ ਨੇ ਸਰਕਾਰ ਕਿਹਾ ਹੋਇਆ ਵੀ ਸਰਕਾਰ ਦਾ ਕੋਈ ਹੱਕ ਨਹੀਂ ਕਿਸੇ ਪਲੈਨਟ ਉੱਤੇ, ਪਰ ਕਿਸੇ ਸਿੰਗਲ ਬੰਦੇ ਬਾਰੇ ਤਾਂ ਨਹੀਂ ਕਿਹਾ। ਤਾਂ ਫਿਰ ਉਹਨੇ ਸੋਚਿਆ ਵੀ ਕਿਸੇ ਸਿੰਗਲ ਬੰਦੇ ਜਾਣੀ ਕਿ ਮੇਰਾ ਤਾਂ ਇਹਦੇ 'ਤੇ ਹੱਕ ਹੋ ਹੀ ਸਕਦਾ, ਕਿਉਂਕਿ ਯੂ ਐਨ ਰੈਜ਼ੋਲੂਸ਼ਨ 'ਚ ਐਵੇਂ ਕਿਤੇ ਵੀ ਮੈਂਸ਼ਨ ਨਹੀਂ ਕੀਤਾ ਹੋਇਆ ਵੀ ਸਿੰਗਲ ਬੰਦੇ ਦਾ ਹੱਕ ਨਹੀਂ ਹੈਗਾ। ਤਾਂ ਫਿਰ ਉਹਨੇ ਕੀ ਕੀਤਾ, ਯੂਨਾਈਟਿਡ ਸਟੇਟਸ ਨੂੰ ਇੱਕ ਲੈਟਰ ਲਿਖਿਆ ਕਿ ਅੱਜ ਤੋਂ ਮੂਨ ਮੇਰਾ ਹੈ। ਤੇ ਇਹ ਵਾਲੇ ਲੈਟਰ ਦਾ ਜਦੋਂ ਉਹਨੂੰ ਰਿਪਲਾਈ ਨਹੀਂ ਮਿਲਿਆ, ਓਬਵੀਅਸ ਜਿਹੀ ਗੱਲ ਹੈ, ਇਹੋ ਜਿਹੇ ਲੈਟਰ ਦਾ ਰਿਪਲਾਈ ਕਿੱਥੇ ਮਿਲਣਾ ਸੀਗਾ, ਪਰ ਉਹਨੇ ਇਹਨੂੰ ਵੀ ਉਲਟ ਹੀ ਸਮਝ ਲਿਆ। ਉਹਨੇ ਕਿਹਾ ਵੀ ਇਹ ਸਾਲੇ ਰਿਪਲਾਈ ਨਹੀਂ ਕਰ ਰਹੇ ਤਾਂ ਮੈਂ ਮੰਨ ਲੈਣਾ ਚਲੋ ਚੰਦ ਮੇਰਾ ਹੀ ਆ।
ਤਾਂ ਬਸ ਫਿਰ ਕੀ ਸੀ, ਉਹਨੇ ਆਪਣੇ ਆਪ ਨੂੰ ਚੰਦ ਦਾ ਮਾਲਕ ਡਿਕਲੇਅਰ ਕਰਤਾ ਤੇ ਬਾਅਦ 'ਚੋਂ ਫਿਰ ਚੰਦ ਉੱਤੇ ਜ਼ਮੀਨ ਵੀ ਵੇਚਣ ਲੱਗ ਗਿਆ। ਇਹਦਾ ਕਹਿਣਾ ਵਾ ਕਿ ਉੱਨੀ ਸੌ ਅੱਸੀ ਤੋਂ ਲੱਗ ਕੇ ਹੁਣ ਤੱਕ ਇਹ ਹਜ਼ਾਰਾਂ ਕਿੱਲੇ ਜ਼ਮੀਨ ਵੇਚ ਚੁੱਕਿਆ ਵਾ ਤੇ ਇਹਨਾਂ ਦੇ ਕਸਟਮਰ ਆ ਜਿਹੜੇ ਉਹ ਦੁਨੀਆ ਦੇ ਅਲੱਗ-ਅਲੱਗ ਕੋਨਿਆਂ ਤੋਂ ਨੇ। ਤਾਂ ਫਿਰ ਇੱਦਾਂ ਕ੍ਰਿਸ ਤੇ ਉਹਦਾ ਡੈਡੀ real estate agent ਬਣ ਗਏ। ਉਹਨਾਂ ਨੇ ਚੰਦ ਦਾ ਕਾਫੀ ਵੱਡਾ ਹਿੱਸਾ ਆਪਣੇ ਨਾਮ ਕਰਾ ਲਿਆ ਤੇ ਉਦੋਂ ਬਾਅਦ 'ਚ ਉਹਨਾਂ ਨੇ ਇਸ ਹਿੱਸੇ ਨੂੰ ਅਲੱਗ-ਅਲੱਗ ਪੰਜਾਹ ਲੱਖ ਪ੍ਰੋਪਰਟੀਜ਼ 'ਚ ਡਿਵਾਈਡ ਕਰਤਾ ਤੇ ਤੁਹਾਡੇ ਮੇਰੇ ਵਰਗੇ ਹਜ਼ਾਰਾਂ ਲੋਕਾਂ ਨੂੰ ਇਹ ਪ੍ਰੋਪਰਟੀਜ਼ ਵੇਚੀਆਂ। ਕ੍ਰਿਸ ਦਾ ਕਹਿਣਾ ਵਾ ਕਿ ਉਹਨਾਂ ਦੇ ਕਲਾਇੰਟਸ ਸਾਰੇ ਟਾਈਪ ਦੇ ਨੇ, ਉਹਨਾਂ 'ਚੋਂ ਕਈ ਸੈਲੀਬ੍ਰਿਟੀਜ਼, ਕਈ ਪੁਰਾਣੇ ਪ੍ਰੈਜ਼ੀਡੈਂਟ, ਕਈ ਕਾਰਪੋਰੇਸ਼ਨ ਤੇ ਕਈ ਰਿਪੀਟ ਬਾਇਰਸ ਵੀ ਨੇ ਜਿਹੜੇ ਉਹਨਾਂ ਦੀ ਪ੍ਰੋਪਰਟੀ ਹਰੇਕ ਸਾਲ ਖਰੀਦਦੇ ਰਹਿੰਦੇ ਆ। ਪਰ ਉੱਥੋਂ ਦੀ ਗੌਰਮੈਂਟ ਤੇ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਹਿਸਾਬ ਨਾਲ ਇਹ ਕੰਮ ਲੈਜਿਟ ਨਹੀਂ ਹੈਗਾ, ਕਿਉਂਕਿ ਕ੍ਰਿਸ ਕੋਈ ਵੀ ਗੌਰਮੈਂਟ ਨਹੀਂ ਹੈਗੀ ਜਿਹੜੀ ਚੰਦ 'ਤੇ ਐਂ ਆਪਣਾ ਕਬਜ਼ਾ ਕਰ ਲਊ। ਤਾਂ ਫਿਰ ਕ੍ਰਿਸ ਦੇ ਡੈਡੀ ਨੇ ਸੋਚਿਆ ਮੈਂ ਆਪਦੀ ਹੋਈ ਇੱਕ ਗੌਰਮੈਂਟ ਵੀ ਬਣਾ ਲੈਂਦਾ, ਤੇ ਉਹਨੇ ਬਣਾ ਵੀ ਲਈ, ਜਿਹਦਾ ਉਹਨੇ ਨਾਮ ਰੱਖਿਆ ਗੈਲੈਕਟਿਕ ਗੌਰਮੈਂਟ, ਸਿਰਫ ਚੰਦ 'ਤੇ ਜ਼ਮੀਨ ਵੇਚਣ ਲਈ। ਤਾਂ ਚਲੋ ਫਿਰ ਹੁਣ ਗੱਲ ਕਰੀਏ ਵੀ ਚੰਦ 'ਤੇ ਜ਼ਮੀਨ ਕਿੰਨੇ ਨੂੰ ਮਿਲਦੀ ਹੈ। ਵੈਲ, ਕ੍ਰਿਸ ਉਹਨਾਂ ਨੇ ਇਹਨੂੰ ਜਿੰਨਾ ਵੀ ਹੋ ਸਕੇ ਅਫੋਰਡੇਬਲ ਰੱਖਣ ਦੀ ਕੋਸ਼ਿਸ਼ ਕੀਤੀ ਆ। ਚੰਦ ਉੱਤੇ ਪ੍ਰੋਪਰਟੀ ਖਰੀਦਣ ਦਾ ਪ੍ਰਾਈਸ ਆ ਜੀ ਸਿਰਫ ਪੱਚੀ ਡਾਲਰ ਤੋਂ ਲੈ ਕੇ ਪੰਜ ਸੌ ਡਾਲਰ ਤੱਕ। ਜੇ ਆਪਣੇ ਇੰਡੀਅਨ ਰੁਪੀਸ 'ਚ ਗੱਲ ਕਰੀਏ ਤਾਂ ਸਿਰਫ ਇੱਕੀ ਸੌ ਤੋਂ ਲੈ ਕੇ ਬਿਆਲੀ ਹਜ਼ਾਰ ਰੁਪਏ ਤੱਕ। ਤੇ ਉਹ ਸਾਰੀਆਂ ਜ਼ਮੀਨਾਂ ਜਿਹੜੀਆਂ ਕ੍ਰਿਸ ਹੋਣੀ ਵੇਚਦੇ ਆ, ਉਹ ਉੱਥੇ ਵੇਚਦੇ ਆ ਜਿੱਥੋਂ ਆਪਣੀ ਧਰਤੀ ਦਾ ਵੀ ਇੱਕ ਘੈਂਟ ਜਿਹਾ ਵਿਊ ਦੇਖਣ ਨੂੰ ਮਿਲਦਾ। ਤੇ ਇਹਨਾਂ ਦੀ ਕਹਾਣੀ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਚੰਦ ਇਹਨਾਂ ਲਈ ਕਾਫੀ ਨਹੀਂ ਸੀ, ਤਾਂ ਫਿਰ ਇਹਨਾਂ ਨੇ ਪੂਰੇ ਦੇ ਪੂਰੇ ਸੋਲਰ ਸਿਸਟਮ ਨੂੰ ਵੀ ਵੇਚਣਾ ਸਟਾਰਟ ਕਰਤਾ। ਕਰੰਟਲੀ ਇਹ ਮਰਕਰੀ, ਮਾਰਸ, ਵੀਨਸ, ਮੂਨ ਤੇ ਆਈਓ ਜਿਹੜਾ ਕਿ ਜੁਪੀਟਰ ਦਾ ਇੱਕ ਮੂਨ ਆ, ਇਹਨਾਂ ਸਾਰੇ ਪਲੈਨਟ ਤੇ ਪ੍ਰਾਪਰਟੀ ਵੇਚਦੇ ਆ। ਤੇ ਇਨ ਫਿਊਚਰ ਕਹਿੰਦੇ ਆਪਾਂ ਹੋਰ ਵੀ ਬਾਕੀ ਦੇ ਪਲੈਨਟਸ ਤੇ ਆਪਣਾ ਕੰਮ ਐਕਸਪੈਂਡ ਕਰ ਦੇਣਾ। ਹੁਣ ਅੱਗੇ ਜਾ ਕੇ ਆਹ ਸਾਰੇ ਸਿਸਟਮ ਦੇ ਦੋ ਸਿਨੈਰੀਓ ਹੋ ਸਕਦੇ ਆ। ਜੇ ਤਾਂ ਯੂ ਐਸ ਏ the government ਨੇ ਇਹ ਸਾਰਾ ਕੁਝ ਅਪਰੂਵ ਨਾ ਕੀਤਾ ਤਾਂ ਤਾਂ ਫਿਰ ਇਹ ਸਾਰਾ ਕੁਝ ਇੱਕ ਗਿਮਿਕ ਹੀ ਕਿਹਾ ਜਾਊਗਾ। ਪਰ ਜੇ ਬਾਈ ਚਾਂਸ ਉਹਨਾਂ ਨੇ ਇਹ ਅਪਰੂਵ ਕਰਤਾ ਤਾਂ ਕ੍ਰਿਸ ਤੇ ਜਿਹੜੇ ਵੀ ਲੋਕਾਂ ਨੇ ਉਹਨਾਂ ਦੇ ਥਰੂ ਚੰਦ ਤੇ ਜ਼ਮੀਨ ਖਰੀਦੀ ਆ, ਉਹ richest land owner of moon ਬਣ ਜਾਣਗੇ। ਤਾਂ ਚਲੋ ਠੀਕ ਆ ਜੀ, ਫਿਰ ਜੇ ਤੁਹਾਨੂੰ ਇਹ ਵੀਡੀਓ ਇੰਟਰਸਟਿੰਗ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ ਤੇ ਆਪਣੇ ਫਰੈਂਡਸ ਅਤੇ ਘਰਦਿਆਂ ਨਾਲ ਸ਼ੇਅਰ ਵੀ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।